ਹਲਕਾ ਖਡੂਰ ਸਾਹਿਬ ਤੋਂ MP ਅੰਮ੍ਰਿਤਪਾਲ ਸਿੰਘ ਬੀਤੇ ਦਿਨ ਬੇਸ਼ੱਕ ਉਹਨਾਂ ਨੇ ਸਹੁੰ ਚੁੱਕ ਲਈ ਹੈ ਤੇ ਵਾਪਸ ਪ੍ਰਸ਼ਾਸਨ ਡਿਬਰੂਗੜ੍ਹ ਜੇਲ੍ਹ ਲੈ ਜਾਂਦਾ ਹੈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਪੰਜਾਬ ਦੇ ਅੰਦਰ ਪੰਜਾਬ ਪੁਲਿਸ ਦੇ ਵੱਲੋਂ ਲਗਭਗ 10 ਪੁਲਿਸ ਕੇਸ ਨੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਉਹ ਜਿਹੜੇ 10 ਪਰਚੇ ਦਰਜ ਕੀਤੇ ਗਏ ਨੇ, ਉਸ ਦੇ ਵਿੱਚ ਅਗਲੀ ਹੈਰਾਨੀ ਦੀ ਗੱਲ ਇਹ ਹੈ ਕਿ ਸਿਰਫ ਇੱਕ ਕੇਸ ਦੇ ਵਿੱਚ ਹੀ ਪੁਲਿਸ ਚਲਾਨ ਪੇਸ਼ ਕਰ ਸਕੀ ਹੈ, ਬਾਕੀ 9 ਕੇਸਾਂ ਦੇ ਵਿੱਚ ਪੁਲਿਸ ਚਲਾਨ ਪੇਸ਼ ਕਰਨ ਦੇ ਵਿੱਚ ਸਫਲ ਨਹੀਂ ਹੋ ਸਕੀ। ਉਸ ਦਾ ਇੱਕ ਸਿੱਧਾ ਸਿੱਧਾ ਤੇ ਸਾਫ਼ ਕਾਰਨ ਹੈ ਕਿ ਡਿਬਰੂਗੜ੍ਹ ਜੇਲ੍ਹ ਤੋਂ ਵਾਰ-ਵਾਰ ਅੰਮ੍ਰਿਤਪਾਲ ਸਿੰਘ ਨੂੰ ਅਦਾਲਤ ਵਿੱਚ ਪੇਸ਼ ਕਰਨਾ ਸੰਭਵ ਹੀ ਨਹੀਂ। ਜਿੱਥੇ ਹੁਣ ਪੁਲਿਸ ਕਸੂਤੀ ਸਥਿਤੀ ਵਿੱਚ ਫਸੀ ਹੋਈ ਹੈ, ਕਾਰਗੁਜ਼ਾਰੀ ਢਿੱਲੀ ਹੋਣ ਦੇ ਕਰਕੇ ਉਹ ਕੇਸਾਂ ਦਾ ਨਿਪਟਾਰਾ ਛੇਤੀ ਹੋ ਹੀ ਨਹੀਂ ਸਕਦਾ, ਤੇ ਦੂਜੇ ਪਾਸੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ, ਗਾਈਡਲਾਈਨਸ ਨੇ ਕਿ ਜਿਹੜੇ MP ਜਾਂ MLA ਨੇ, ਚੁਣੇ ਹੋਏ ਨੁਮਾਇੰਦੇ ਹੈ, ਉਹਨਾਂ ਦੇ ਖਿਲਾਫ ਜਿੰਨੇ ਕੇਸ ਨੇ ਉਹਨਾਂ ਨੂੰ ਫਾਸਟ ਟਰੈਕ ਯਾਨੀ ਕਿ ਤੇਜ਼ੀ ਦੇ ਨਾਲ ਉਹਨਾਂ ਦਾ ਨਿਪਟਾਰਾ ਕਰਨ ਦੇ ਲਈ ਪ੍ਰਬੰਧ ਹੋਣਾ ਚਾਹੀਦਾ ਹੈ। ਚਾਹੇ ਉਸ ਦੇ ਵਿੱਚ ਪੁਲਿਸ ਨੇ ਕੋਈ ਭੂਮਿਕਾ ਨਿਭਾਉਣੀ ਹੈ ਚਲਾਨ ਪੇਸ਼ ਕਰਨ ਦੇ ਲਈ, ਕਾਰਵਾਈ ਮੁਕੰਮਲ ਕਰਨ ਦੇ ਲਈ, ਉਹ ਜਲਦ ਤੋਂ ਜਲਦ ਕੀਤੀ ਜਾਵੇ ਔਰ ਅਦਾਲਤਾਂ ਵੀ ਇਸ ਮਾਮਲੇ ਦੇ ਵਿੱਚ ਜਲਦੀ ਤੋਂ ਜਲਦੀ ਕੇਸਾਂ ਦਾ ਨਿਪਟਾਰਾ ਕਰਨ। ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਉੱਥੇ ਪੁਲਿਸ ਦੀ ਆ ਜਾਂਦੀ ਹੈ, ਸਟੇਟ ਪੁਲਿਸ, ਜਿਸ ਨੇ ਸਾਰੀ ਰਿਪੋਰਟਾਂ ਨੇ ਜਿਹੜੀਆਂ ਅਦਾਲਤ ਅੱਗੇ ਪੇਸ਼ ਕਰਨੀਆਂ ਹੁੰਦੀਆਂ ਨੇ, ਚਲਾਨ ਪੇਸ਼ ਕਰਨੇ ਹੁੰਦੇ ਨੇ, ਤਫਤੀਸ਼ ਦਾ ਹਿੱਸਾ ਬਣੀਆਂ ਰਿਪੋਰਟਾਂ ਪੇਸ਼ ਕਰਨੀਆਂ ਹੁੰਦੀਆਂ ਨੇ, ਜੋ ਵਿਸ਼ੇਸ਼ ਜਾਂਚ ਟੀਮਾਂ ਕਰਦੀਆਂ ਨੇ ਜਾਂਚ, ਉਹ ਸਾਰੀਆਂ ਰਿਪੋਰਟਾਂ ਨੂੰ ਇਕੱਠਿਆਂ ਕਰਕੇ, ਇਕੱਤਰ ਕਰਕੇ ਡੇਟਾ ਫੈਕਟ ਉਹ ਅਦਾਲਤ ਦੇ ਮੂਹਰੇ ਪੇਸ਼ ਕਰਨੇ ਪੈਂਦੇ ਨੇ। ਪਰ ਪੁਲਿਸ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੀਤੇ ਗਏ ਪਰਚੇ ਦਰਜ ਨੇ ਉਹਨਾਂ ਦੇ ਵਿੱਚ ਨਾ ਕਾਮਯਾਬ ਹੈ, ਉਸ ਦੇ ਵਿੱਚ ਸਫਲ ਨਹੀਂ ਹੋ ਸਕੀ ਕਿ ਚਲਾਨ ਪੇਸ਼ ਕੀਤੇ ਜਾਣ। ਰੋਜ਼ਾਨਾ ਅਜੀਤ ਅਖਬਾਰ ਦੇ ਸੀਨੀਅਰ ਪੱਤਰਕਾਰ ਹਰਕਵਲਜੀਤ ਸਿੰਘ ਦੀ ਰਿਪੋਰਟ ਕੀ ਕਹਿੰਦੀ ਹੈ, ਉਸ ਦੇ ਹਵਾਲੇ ਨਾਲ ਅਸੀਂ ਤੁਹਾਡੇ ਨਾਲ ਹੋਰ ਇੱਕ ਅਹਿਮ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਉਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਜਿਹੜਾ ਲਿਖਿਆ ਗਿਆ ਕਿ ਦਰਜ 10 ਪੁਲਿਸ ਕੇਸਾਂ ਚੋਂ ਕੇਵਲ ਇੱਕ ਚ ਚਲਾਨ ਪੇਸ਼ ਹੋ ਸਕਿਆ। ਹੁਣ ਵੱਖ-ਵੱਖ ਕੇਸਾਂ ਦਾ ਵੇਰਵਾ ਵੀ ਦਿੰਨੇ ਆ ਔਰ ਜਿਸ ਕਾਨੂੰਨਾਂ ਦੇ ਮਾਹਰ ਨੇ ਜਿਹੜੇ ਉਹ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੇ ਨੇ ਤੇ ਪੁਲਿਸ ਦੀ ਜ਼ਿੰਮੇਵਾਰੀ ਹੋਰ ਕਿਵੇਂ ਵੱਧ ਜਾਂਦੀ ਹੈ। ਪੁਲਿਸ ਦੀ ਜ਼ਿੰਮੇਵਾਰੀ ਇਸ ਕਰਕੇ ਵੀ ਵੱਧ ਜਾਂਦੀ ਹੈ ਕਿਉਂਕਿ ਜਿਹੜੇ ਵੀ ਪਰਚੇ ਦਰਜ ਹੋਏ ਨੇ ਸਮੇਂ ਸਿਰ ਦੇ ਉੱਤੇ, ਚਾਹੇ ਉਹ ਅੰਮ੍ਰਿਤਪਾਲ ਸਿੰਘ ਨੇ ਜਾਂ ਉਹਨਾਂ ਦੇ ਨਾਲ ਸਾਥੀ ਜਿਹੜੇ ਨੇ ਉਸ ਪਰਚੇ ਦੇ ਵਿੱਚ ਮੁਲਜ਼ਮ ਘੋਸ਼ਿਤ ਕੀਤੇ ਗਏ ਨੇ, ਨਾਮਜ਼ਦ ਕੀਤੇ ਗਏ ਨੇ ਪਰਚਿਆਂ ਦੇ ਵਿੱਚ ਨਾਮ, ਉਹ ਜਿਹੜੇ ਡਿਬਰੂਗੜ੍ਹ ਬੈਠੇ ਨੇ ਵਾਰ-ਵਾਰ ਪੇਸ਼ ਕਿਵੇਂ ਕੀਤਾ ਜਾ ਸਕਦਾ, ਸੰਭਵ ਹੀ ਨਹੀਂ। ਇੱਥੋਂ ਤੱਕ ਕਿ ਲੋਕਾਂ ਦਾ ਫਤਵਾ ਮਿਲਿਆ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਦੀ ਖਾਤਰ ਹੀ ਬਹੁਤ ਜ਼ੋਰ ਲੱਗ ਗਿਆ ਪਰਿਵਾਰ ਦਾ, ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਦਾ, ਵਾਰ-ਵਾਰ ਬੇਨਤੀ ਪੱਤਰ, ਚਿੱਠੀ ਪੱਤਰ ਲਿਖਣੇ ਪਏ, ਫਿਰ ਜਾ ਕੇ ਗੱਲ ਬਣੀ ਔਰ ਅੰਮ੍ਰਿਤਪਾਲ ਸਿੰਘ ਨੂੰ ਮੌਕਾ ਮਿਲਿਆ ਬਤੌਰ ਮੈਂਬਰ ਪਾਰਲੀਮੈਂਟ ਸਹੁੰ ਚੁੱਕਣ ਦਾ। ਔਰ ਜੇਕਰ ਕਾਨੂੰਨ ਦੇ ਮੁਤਾਬਕ ਮੈਂਬਰ ਪਾਰਲੀਮੈਂਟ ਨੂੰ ਸਹੁੰ ਚੁੱਕਣ ਦੇ ਲਈ ਇੰਨਾ ਸਮਾਂ ਲੱਗ ਗਿਆ ਤਾਂ ਫਿਰ ਅਜਿਹੇ ਮਾਮਲਿਆਂ ਦੇ ਵਿੱਚ ਪੁਲਿਸ ਅਸਾਮ ਤੋਂ, ਡਿਬਰੂਗੜ੍ਹ ਜੇਲ੍ਹ ਤੋਂ ਵਾਰ-ਵਾਰ ਪੰਜਾਬ ਦੀਆਂ ਅਦਾਲਤਾਂ ਦੇ ਵਿੱਚ ਪੇਸ਼ ਕਿਵੇਂ ਕਰ ਸਕਦੀ ਹੈ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਇਸੇ ਕਰਕੇ ਅੱਗੇ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਕੇਵਲ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜੋ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਅਜਨਾਲਾ ਪੁਲਿਸ ਥਾਣੇ ਤੇ 24 ਫਰਵਰੀ 2023 ਨੂੰ ਹੋਏ ਹਮਲੇ ਸੰਬੰਧੀ ਹੀ ਅਦਾਲਤ ਵਿੱਚ ਚਲਾਨ ਸਿਰਫ ਪੇਸ਼ ਕੀਤਾ ਜਾ ਚੁੱਕਾ ਹੈ, ਜਿਹੜੀ ਇੱਕ ਆਖਰੀ ਘਟਨਾ ਸੀ 24 ਫਰਵਰੀ ਵਾਲੀ। ਇਸ ਤੋਂ ਬਾਅਦ ਤਾਂ ਫਿਰ ਅੰਮ੍ਰਿਤਪਾਲ ਸਿੰਘ ਥੋੜੇ ਸਮੇਂ ਦੇ ਲਈ ਰੂਪੋਸ਼ ਸੀ। ਉਸ ਤੋਂ ਬਾਅਦ ਜਿਹੜਾ ਕੀ ਆ ਮੋਗਾ ਜ਼ਿਲ੍ਹਾ ਦੇ ਪਿੰਡ ਰੋਡੇ ਦੇ ਵਿੱਚ ਸਰੈਂਡਰ ਵੀ ਕੀਤਾ ਜਾਂਦਾ ਹੈ। ਪਰ ਉਸ ਤੋਂ ਅਖੀਰਲੀ ਜਿਹੜੀ ਘਟਨਾ ਸੀ 24 ਫਰਵਰੀ ਵਾਲੀ, ਫਿਰ ਸਿਰਫ ਇਸ ਦੇ ਵਿੱਚ ਹੀ ਚਲਾਨ ਪੇਸ਼ ਕੀਤਾ ਗਿਆ, ਬਾਕੀਆਂ 'ਚ ਨਹੀਂ। ਹੋਰ ਕਿਹੜੇ-ਕਿਹੜੇ ਕੇਸ ਨੇ ਉਹ ਵੀ ਅੱਗੇ ਦੱਸਦੇ ਹਾਂ। ਇਸ ਮਾਮਲੇ ਸੰਬੰਧੀ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਬਣਾਏ ਗਏ ਦੋਸ਼ੀ ਉਹਨਾਂ ਦੇ 33 ਸਮਰਥਕਾਂ ਚੋਂ ਬਹੁਤਿਆਂ ਤੋਂ ਪੁਲਿਸ ਪੁੱਛਗਿੱਛ ਵੀ ਨਹੀਂ ਕਰ ਸਕੀ, ਪਰ ਮੁਲਜ਼ਮਾਂ ਨੂੰ ਪੇਸ਼ ਨਾ ਕਰ ਸਕਣ ਦੀ ਸੂਰਤ 'ਚ ਕੀ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਇਸ ਕੇਸ ਵਿੱਚ ਅਦਾਲਤੀ ਕਾਰਵਾਈ ਅੱਗੇ ਤੁਰ ਸਕੇਗੀ? ਪ੍ਰੈਕਟੀਕਲ ਰੂਪ 'ਚ ਦੇਖਿਆ ਜਾਵੇ, ਅਮਲੀ ਰੂਪ 'ਚ ਦੇਖਿਆ ਜਾਵੇ ਤਾਂ ਬਿਲਕੁਲ ਨਹੀਂ। ਕਾਰਵਾਈ ਤਾਂ ਅੱਗੇ ਅਦਾਲਤੀ ਤਾਂ ਹੀ ਤੁਰ ਸਕਦੀ ਹੈ ਜੇਕਰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਨਾਲ ਜਿਹੜੇ ਨਾਮਜ਼ਦ ਕੀਤੇ ਗਏ ਉਹਨਾਂ ਦੇ 33 ਸਮਰਥਕ ਨੇ, ਉਹਨਾਂ ਸਾਰਿਆਂ ਤੋਂ ਪੁੱਛਗਿੱਛ ਹੋ ਸਕੇਗੀ, ਤਾਂ ਹੀ ਅੱਗੇ ਅਦਾਲਤੀ ਕਾਰਵਾਈ ਹੈ ਜਿਹੜੀ ਉਹ ਚੱਲ ਸਕਦੀ ਹੈ। ਇਸੇ ਤਰ੍ਹਾਂ ਦਰਜ ਦੂਜੇ ਕੇਸਾਂ 'ਚ ਵੀ ਕੋਈ ਜਾਂਚ ਜਾਂ ਕੇਸ ਟੂ ਕੇਸ ਕਰਕੇ ਅਦਾਲਤਾਂ ਨੂੰ ਭੇਜਣ ਸੰਬੰਧੀ ਕੋਈ ਕਾਰਵਾਈ ਨਹੀਂ ਚੱਲ ਸਕੀ, ਪਰ ਸੁਪਰੀਮ ਕੋਰਟ ਜੋ ਕੇਸਾਂ ਦੇ ਨਿਪਟਾਰੇ 'ਚ ਦੇਰੀ ਅਤੇ ਜਾਂਚਾਂ ਦੇ ਲਟਕਣ ਦਾ ਸਖਤ ਨੋਟਿਸ ਲੈ ਰਹੀ ਹੈ। ਮੌਜੂਦਾ ਤੇ ਸਾਬਕਾ ਸੰਸਦ ਮੈਂਬਰਾਂ ਤੇ ਵਿਧਾਇਕਾਂ ਸੰਬੰਧੀ ਅਸ਼ਵਨੀ ਕੁਮਾਰ ਉਪਾਧਿਆ ਤੇ ਭਾਰਤ ਸਰਕਾਰ ਦਰਮਿਆਨ ਕੇਸ ਵਿੱਚ ਆਦੇਸ਼ ਦਿੱਤੇ ਗਏ ਸਨ ਕਿ ਸੰਸਦ ਮੈਂਬਰਾਂ ਤੇ ਵਿਧਾਇਕਾਂ ਦੇ ਕੇਸਾਂ ਦੇ ਨਿਪਟਾਰੇ ਲਈ ਹਾਈ ਕੋਰਟਾਂ ਦੇਸ਼ ਭਰ 'ਚ ਵਿਸ਼ੇਸ਼ ਬੈਂਚਾਂ ਦਾ ਗਠਨ ਕਰਨ, ਜੋ ਅਜਿਹੇ ਕੇਸਾਂ ਵਿੱਚ ਕਾਰਵਾਈ ਦੀ ਨਿਗਰਾਨੀ ਕਰਨ। ਭਾਰਤ ਦੇ ਵਧੀਕ ਸੋਲਿਸਿਟਰ ਜਨਰਲ ਸਤਪਾਲ ਜੈਨ ਨੇ ਵੀ ਜਿਹੜੀ ਹੈ ਅਜੀਤ ਅਖਬਾਰ ਦੇ ਨਾਲ ਗੱਲਬਾਤ ਕੀਤੀ ਸੀ ਤੇ ਉਸ ਵਿੱਚ ਦੱਸਿਆ ਸੀ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਵੀ ਇੱਕ ਡਿਵੀਜ਼ਨ ਬੈਂਚ ਇਸ ਮੰਤਵ ਲਈ ਬਣਿਆ ਹੋਇਆ ਹੈ ਤੇ ਪੰਜਾਬ, ਹਰਿਆਣਾ ਤੇ ਚੰਡੀਗੜ੍ਹ 'ਚ ਮੌਜੂਦਾ ਤੇ ਸਾਬਕਾ ਸੰਸਦ ਮੈਂਬਰਾਂ ਤੇ ਵਿਧਾਇਕਾਂ ਵਿਰੁੱਧ ਸੰਬੰਧੀ ਚੱਲ ਰਹੇ ਕਾਰਵਾਈ ਸੰਬੰਧੀ ਲਗਾਤਾਰ ਜਾਣਕਾਰੀ ਦਿੱਤੀ ਜਾਂਦੀ ਰਹਿੰਦੀ ਹੈ, ਤਾਂ ਜੋ ਇਹਨਾਂ ਕੇਸਾਂ ਦੀ ਸੁਣਵਾਈ ਤੇ ਨਿਪਟਾਰੇ ਵਿੱਚ ਗੈਰ ਜ਼ਰੂਰੀ ਦੇਰੀ ਨਾ ਹੋਵੇ। ਪਰ ਹੁਣ ਇੱਥੇ ਪੰਜਾਬ ਪੁਲਿਸ ਨੂੰ ਵੀ ਕੀ ਪਤਾ ਸੀ, ਕਿਉਂਕਿ ਜਿਨ੍ਹਾਂ ਦਿਨਾਂ ਦੇ ਵਿੱਚ ਇਹ ਕੇਸ ਦਰਜ ਹੋ ਰਹੇ ਸਨ ਅੰਮ੍ਰਿਤਪਾਲ ਸਿੰਘ ਦੇ ਉੱਤੇ, ਉਸ ਵਕਤ ਅੰਮ੍ਰਿਤਪਾਲ ਸਿੰਘ ਦਾ ਚੋਣ ਨੀਤੀ ਦੇ ਵਿੱਚ ਜਾਂ ਚੋਣ ਲੜਨ ਦੇ ਵਿੱਚ ਕੋਈ ਦਿਲਚਸਪੀ ਨਹੀਂ ਸੀ। ਇਹ ਤਾਂ ਲੋਕ ਸਭਾ ਚੋਣਾਂ 2024 ਦੇ ਵਿੱਚ ਆ ਕੇ ਅੰਮ੍ਰਿਤਪਾਲ ਸਿੰਘ ਤੇ ਉਸਦੇ ਪਰਿਵਾਰ ਨੇ ਤੇ ਉਸਦੇ ਸਮਰਥਕਾਂ ਨੇ ਫੈਸਲਾ ਕੀਤਾ ਕਿ ਅੰਮ੍ਰਿਤਪਾਲ ਸਿੰਘ ਨੂੰ ਚੋਣ ਲੜਨੀ ਚਾਹੀਦੀ ਹੈ, ਭਾਰਤ ਦੇ ਸੰਵਿਧਾਨ ਨੂੰ ਮੰਨਣਾ ਚਾਹੀਦਾ ਹੈ। ਉਹ ਤੇ ਬਾਅਦ ਦੀ ਗੱਲ ਸੀ, ਪਰ ਪੁਲਿਸ ਨੂੰ ਨਹੀਂ ਸੀ ਪਤਾ ਕਿ ਬਾਅਦ ਵਿੱਚ ਉਹ MP ਬਣ ਜਾਣਗੇ ਤਾਂ ਫਿਰ ਸੁਪਰੀਮ ਕੋਰਟ ਦੀਆਂ ਹਦਾਇਤਾਂ ਵੀ ਉਸ ਕੇਸ ਵਿੱਚ ਲਾਗੂ ਹੋ ਜਾਣਗੀਆਂ ਕਿ ਚਾਹੇ ਸਾਬਕਾ ਨੇ ਚਾਹੇ ਮੌਜੂਦਾ ਵਿਧਾਇਕ ਤੇ ਮੈਂਬਰ ਪਾਰਲੀਮੈਂਟ, ਉਹਨਾਂ ਦੇ ਕੇਸਾਂ ਨੂੰ ਜਲਦੀ ਤੋਂ ਜਲਦੀ ਨਿਪਟਾਇਆ ਜਾਵੇ। ਪਰ ਇੱਥੇ ਹੈਰਾਨੀ ਦੀ ਗੱਲ ਹੈ ਕਿ ਹੁਣ ਪੁਲਿਸ ਦੇ ਕੋਲ ਵੀ ਕਸੂਤੀ ਸਥਿਤੀ ਹੈ, ਉਹ ਵੀ ਕੜਿੱਕੀ ਦੇ ਵਿੱਚ ਨੇ ਇੱਕ ਤਰ੍ਹਾਂ ਕਿ ਹੁਣ ਇਹਨਾਂ ਕੇਸਾਂ ਦਾ ਨਿਪਟਾਰਾ ਕਰਨ ਦੀ ਖਾਤਰ ਕੀ ਕੀਤਾ ਜਾਵੇ। ਇੱਕੋ ਰਸਤਾ ਬਚਦਾ ਹੈ, NSA ਹਟਾ ਕੇ ਜਦੋਂ ਅੰਮ੍ਰਿਤਪਾਲ ਸਿੰਘ ਵਾਪਸ ਪਰਤਣਗੇ ਤਾਂ ਇਸ ਕਰਕੇ ਉਹਨਾਂ ਕੇਸਾਂ ਦੇ ਵਿੱਚ ਵਾਰ-ਵਾਰ ਸਮਨਿੰਗ ਦੇ ਜ਼ਰੀਏ ਅੰਮ੍ਰਿਤਪਾਲ ਸਿੰਘ ਨੂੰ ਪੇਸ਼ ਕਰਕੇ ਤੇ ਇਹਨਾਂ ਕੇਸਾਂ ਦਾ ਨਿਪਟਾਰਾ ਕੀਤਾ ਜਾ ਸਕਦਾ ਹੈ, ਜਾਂ ਫਿਰ ਇਸ ਮਾਮਲੇ ਦੇ ਵਿੱਚ ਜੇਕਰ ਅੰਮ੍ਰਿਤਪਾਲ ਸਿੰਘ ਦੋਸ਼ੀ ਪਾਏ ਜਾਂਦੇ ਨੇ ਤਾਂ ਫਿਰ ਸਜ਼ਾ ਭੁਗਤਣੀ ਪਵੇਗੀ। ਸੁਪਰੀਮ ਕੋਰਟ ਦੇ ਆਦੇਸ਼ਾਂ ਅਨੁਸਾਰ ਹੁਣ ਸਰਕਾਰ ਲਈ ਅੰਮ੍ਰਿਤਪਾਲ ਵਿਰੁੱਧ ਦਰਜ ਕੇਸਾਂ ਸੰਬੰਧੀ ਵੀ ਹਾਈ ਕੋਰਟ ਦੇ ਬੈਂਚਾਂ ਨੂੰ ਜਾਣਕਾਰੀ ਦੇਣੀ ਹੋਵੇਗੀ ਔਰ ਜਾਣਕਾਰੀ ਇਕੱਠੀ ਕੀਤੀ ਗਈ ਦੇ ਅਨੁਸਾਰ ਅਜਨਾਲਾ ਪੁਲਿਸ ਥਾਣੇ ਦੀ ਘਟਨਾ ਤੋਂ ਇਲਾਵਾ 16 ਫਰਵਰੀ 2023 ਨੂੰ ਵੀ ਅਜਨਾਲਾ ਦੇ ਥਾਣੇ 'ਚ ਅੰਮ੍ਰਿਤਪਾਲ ਤੇ ਦੇ ਸਾਥੀਆਂ ਖਿਲਾਫ ਵਿਰੁੱਧ ਅਗਵਾ ਤੇ ਮਾਰ ਕੁਟਾਈ ਦਾ ਕੇਸ ਦਰਜ ਹੈ। ਅੰਮ੍ਰਿਤਪਾਲ ਦੇ ਖਿਲਾਫ ਇਸ ਕੇਸ ਦੇ ਵਿੱਚ ਵੀ ਕੋਈ ਚਲਾਨ ਪੇਸ਼ ਨਹੀਂ ਹੋਇਆ। ਅੰਮ੍ਰਿਤਸਰ ਪੁਲਿਸ ਵੱਲੋਂ 22 ਫਰਵਰੀ 2023 ਨੂੰ ਉਹਨਾਂ ਵਿਰੁੱਧ ਧਾਰਾ 153 ਏ ਅਰਥਾਤ ਦੋ ਫਿਰਕਿਆਂ ਵਿੱਚ ਨਫ਼ਰਤ ਫੈਲਾਉਣ ਦੇ ਦੋਸ਼ ਹੇਠ ਕੇਸ ਦਰਜ ਕੀਤਾ ਗਿਆ। 22 ਫਰਵਰੀ 2023 ਨੂੰ ਹੀ ਅਜਿਹੇ ਦੋਸ਼ਾਂ 'ਚ ਉਹਨਾਂ ਵਿਰੁੱਧ ਬਾਘਾ ਪੁਰਾਣਾ ਵਿਖੇ ਵੀ ਇੱਕ ਕੇਸ ਦਰਜ ਹੋਇਆ। ਮਾਰਚ 18 2023 ਨੂੰ ਵੀ ਥਾਣਾ ਮਹਿਤਪੁਰ ਦੇ ਵਿਖੇ ਵੀ ਅੰਮ੍ਰਿਤਪਾਲ ਸਿੰਘ ਤੇ ਵਿਰੁੱਧ ਲਾਪਰਵਾਹੀ ਨਾਲ ਵਾਹਨ ਚਲਾਉਣ ਤੇ ਆਰਮਜ਼ ਐਕਟ ਵਿੱਚ ਕੇਸ ਦਰਜ ਕੀਤਾ ਗਿਆ। 19 ਮਾਰਚ ਨੂੰ ਖਿਲਚੀਆਂ ਪੁਲਿਸ ਥਾਣੇ ਵਿਖੇ ਵੀ ਲਾਪਰਵਾਹੀ ਨਾਲ ਸਵਾਰੀ ਚਲਾਉਣ ਤੇ ਸਰਕਾਰੀ ਅਧਿਕਾਰੀਆਂ ਨੂੰ ਕੰਮਕਾਜ ਕਰਨ ਤੋਂ ਰੋਕਣ ਸੰਬੰਧੀ ਵੀ ਕੇਸ ਦਰਜ ਕੀਤਾ ਗਿਆ। ਇਸੇ ਦਿਨ ਨਜਾਇਜ਼ ਹਥਿਆਰ ਰੱਖਣ ਦਾ ਵੀ ਇੱਕ ਕੇਸ ਉਹਨਾਂ ਵਿਰੁੱਧ ਦਰਜ ਕੀਤਾ ਗਿਆ। 20 ਮਾਰਚ 2023 ਨੂੰ ਮਹਿਤਪੁਰ ਥਾਣੇ ਵਿਖੇ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਚਾਚਾ ਹਰਜੀਤ ਸਿੰਘ ਤੇ ਡਰਾਈਵਰ ਹਰਪ੍ਰੀਤ ਸਿੰਘ ਤੇ ਆਰਮਜ਼ ਐਕਟ ਤੇ ਟ੍ਰੈਸਪਾਸਿੰਗ ਤੇ ਧਮਕੀ ਦੇਣ ਦੇ ਦੋਸ਼ਾਂ ਦੇ ਵਿੱਚ ਵੀ ਕੇਸ ਇੱਕ ਦਰਜ ਹੈ। ਇਹਨਾਂ ਸਾਰੇ ਕੇਸਾਂ ਦੇ ਵੇਰਵਿਆਂ ਵਿੱਚ ਇੱਕ ਵੀ ਅਜਿਹਾ ਕੇਸ ਨਹੀਂ ਜਿਸ ਦੇ ਵਿੱਚ ਚਲਾਨ ਪੇਸ਼ ਕੀਤਾ ਗਿਆ ਹੋਵੇ, ਸਿਰਫ ਇੱਕ ਨੂੰ ਛੱਡ ਕੇ ਜਿਹੜਾ 24 ਫਰਵਰੀ 2023 ਨੂੰ ਥਾਣਾ ਅਜਨਾਲੇ ਦੇ ਵਿੱਚ ਕੇਸ ਦਰਜ ਹੋਇਆ ਸੀ, ਥਾਣੇ ਤੇ ਹਮਲਾ ਕਰਨ ਸੰਬੰਧੀ ਜਿਹੜੇ ਦੋਸ਼ ਲੱਗੇ ਸਨ। ਮਾਰਚ 21 2023 ਨੂੰ ਉਹਨਾਂ ਵਿਰੁੱਧ ਹੁੱਲੜਬਾਜ਼ੀ ਕਰਨ ਤੇ ਗੈਰ ਕਾਨੂੰਨੀ ਢੰਗ ਨਾਲ ਇਕੱਠੇ ਹੋਣ, ਆਰਮਜ਼ ਐਕਟ ਤੇ ਲੁੱਟਾਂ ਖੋਹਾਂ ਦੇ ਦੋਸ਼ਾਂ 'ਚ ਉਹਨਾਂ ਵਿਰੁੱਧ ਸ਼ਾਹਕੋਟ ਥਾਣੇ 'ਚ ਕੇਸ ਦਰਜ ਹੈ। ਮਾਰਚ 23 2023 ਨੂੰ ਫਿਰ ਆਰਮਜ਼ ਐਕਟ ਤੇ ਲੁੱਟ ਖੋਹ ਤੇ ਗੈਰ ਕਾਨੂੰਨੀ ਢੰਗ ਨਾਲ ਕਿਸੇ ਨੂੰ ਕਬਜ਼ੇ 'ਚ ਰੱਖਣ ਸੰਬੰਧੀ ਪੁਲਿਸ ਥਾਣਾ ਬਿਲਗਾ ਵਿਖੇ ਵੀ ਕੇਸ ਦਰਜ ਕੀਤਾ ਗਿਆ। ਪਰ ਅੱਜ ਸਵਾ ਸਾਲ ਬੀਤ ਜਾਣ ਦੇ ਬਾਅਦ ਵੀ ਇਹਨਾਂ ਕੇਸਾਂ 'ਚ ਜਾਂਚ ਪੂਰੀ ਹੋ ਚੁੱਕੀ ਹੈ ਜਾਂ ਕੀ ਇਹਨਾਂ ਕੇਸਾਂ ਵਿੱਚ ਚਲਾਨ ਪੇਸ਼ ਹੋ ਚੁੱਕੇ ਨੇ, ਇਹ ਸਵਾਲ ਉੱਥੇ ਦਾ ਉੱਥੇ ਬਣਿਆ ਹੋਇਆ ਹੈ। ਪੁਲਿਸ ਨੂੰ ਇਹਨਾਂ ਸਵਾਲਾਂ ਦੇ ਜਵਾਬ ਹਾਈ ਕੋਰਟ ਵਿੱਚ ਦੇਣੇ ਪੈਣਗੇ। ਇਹਨਾਂ ਕੇਸਾਂ 'ਚ ਜਾਂਚ ਦੇ ਅੱਗੇ ਨਾ ਤੁਰਨ ਦਾ ਕਾਰਨ ਦੋਸ਼ੀਆਂ ਦੇ ਦੂਰ ਦੁਰਾਡੇ ਦੀਆਂ ਜੇਲ੍ਹਾਂ 'ਚ ਹੋਣਾ ਹੈ, ਪਰ ਰਾਜ ਸਰਕਾਰ ਇਹ ਦਲੀਲ ਵੀ ਅਦਾਲਤ 'ਚ ਦੇਣਾ ਨਹੀਂ ਚਾਹੇਗੀ। ਹਾਲਾਂਕਿ ਆਉਣ ਵਾਲੇ ਦਿਨਾਂ 'ਚ ਦੌਰਾਨ ਲੋਕ ਸਭਾ ਨਿਯਮਾਂ ਅਨੁਸਾਰ ਬੈਠਕਾਂ ਵਿੱਚ ਹਾਜ਼ਰੀ ਦਾ ਮੁੱਦਾ ਵੀ ਉੱਭਰ ਸਕਦਾ ਹੈ। ਹੁਣ ਇੱਥੇ ਅੰਮ੍ਰਿਤਪਾਲ ਸਿੰਘ ਬਾਰੇ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਵੀ ਨਹੀਂ ਸੀ ਜਾਣਦੀ ਉਦੋਂ ਕਿ ਕੇਸ ਤਾਂ ਧੜਾਧੜ ਦਰਜ ਕੀਤੇ ਜਾ ਰਹੇ ਨੇ ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ, ਪਰ ਅੰਮ੍ਰਿਤਪਾਲ ਸਿੰਘ ਨੇ ਕੱਲ੍ਹ ਨੂੰ ਇਲੈਕਸ਼ਨ ਲੜਨੀ ਹੈ ਨਹੀਂ ਸੀ ਪਤਾ, ਔਰ ਇਹ ਵੀ ਨਹੀਂ ਸੀ ਪਤਾ ਕਿ ਇਲੈਕਸ਼ਨ ਲੜ ਕੇ ਸਭ ਤੋਂ ਵੱਡੀ ਲੀਡ ਹਾਸਲ ਕਰਨੀ ਹੈ ਔਰ MP ਬਣ ਜਾਣਾ। ਹੁਣ MP ਬਣਨ ਦੇ ਕਰਕੇ ਸੁਪਰੀਮ ਕੋਰਟ ਦੀਆਂ ਜਿੰਨੀਆਂ ਹਦਾਇਤਾਂ ਨੇ ਸਾਬਕਾ ਤੇ ਮੌਜੂਦਾ ਵਿਧਾਇਕਾਂ ਤੇ ਮੈਂਬਰ ਪਾਰਲੀਮੈਂਟ ਦੇ ਉੱਤੇ ਢੁੱਕਦੀਆਂ, ਉਹ ਹੁਣ ਲਾਗੂ ਹੋ ਰਹੀਆਂ ਨੇ ਅੰਮ੍ਰਿਤਪਾਲ ਸਿੰਘ ਦੇ ਉੱਤੇ। ਇਸ ਕਰਕੇ ਇਹਨਾਂ ਨੂੰ ਛੇਤੀ ਤੋਂ ਛੇਤੀ ਨਿਪਟਾਰੇ ਲਈ ਪੁਲਿਸ ਵੀ ਹੁਣ ਕਸੂਤੀ ਸਥਿਤੀ ਦੇ ਵਿੱਚ ਫਸ ਗਈ ਹੈ ਕਿ ਹੁਣ ਆਖਰਕਾਰ ਮੌਜੂਦਾ MP ਦੇ ਖਿਲਾਫ ਕੀਤੇ ਗਏ ਪਰਚੇ ਦਰਜ ਦਾ ਛੇਤੀ ਤੋਂ ਛੇਤੀ ਨਿਪਟਾਰਾ ਕਰੀਏ ਤੇ ਕਿਵੇਂ ਕਰੀਏ। ਮਜਬੂਰੀ ਸਿੱਧਾ ਤੇ ਸਾਫ਼ ਦਿਖਾਈ ਦੇ ਰਹੀ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੋਣ ਦੇ ਕਰਕੇ, ਦੂਰ ਦਰਾਡੇ ਹੋਣ ਕਰਕੇ ਰੋਜ਼-ਰੋਜ਼ ਅਦਾਲਤਾਂ ਦੇ ਵਿੱਚ ਪੇਸ਼ ਵੀ ਕਰਨਾ ਸੰਭਵ ਨਹੀਂ ਜਾਪ ਰਿਹਾ। ਹੁਣ ਇਸ ਦੇ ਉੱਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਆਪਸੀ ਸਹਿਯੋਗ ਦੇ ਨਾਲ, ਵਿਚਾਰ ਵਟਾਂਦਰੇ ਨਾਲ ਇਸ ਦੇ ਉੱਤੇ ਕੋਈ ਫੈਸਲਾ ਲੈ ਕੇ ਕੇਸਾਂ ਦਾ ਨਿਪਟਾਰਾ ਕਰ ਸਕਦੀ ਹੈ। ਔਰ ਜੇਕਰ ਹਾਈ ਕੋਰਟ ਨੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਮੱਦੇਨਜ਼ਰ ਰੱਖਦਿਆਂ ਕੋਈ ਟਿੱਪਣੀ ਇਸ ਮਾਮਲੇ ਦੇ ਵਿੱਚ ਕਰ ਦਿੱਤੀ, ਤਾਂ ਫਿਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਜਵਾਬ ਦੇਣਾ ਔਖਾ ਹੋ ਸਕਦਾ ਹੈ। ਜਵਾਬ ਕੀ ਦਿੱਤਾ ਜਾਏਗਾ ਕਿ ਕੀ NSA ਦੇ ਤਹਿਤ ਅੰਮ੍ਰਿਤਪਾਲ ਸਿੰਘ ਇੱਥੇ ਨਹੀਂ, ਇਸ ਕਰਕੇ ਫਿਰ ਹਾਈ ਕੋਰਟ ਇਹ ਵੀ ਪੁੱਛ ਸਕਦੀ ਹੈ ਕਿ NSA ਜੇਕਰ ਮੈਂਬਰ ਪਾਰਲੀਮੈਂਟ ਤੇ ਲੱਗਾ ਹੈ ਤੇ ਉਸ ਤੋਂ ਬਾਅਦ ਮੈਂਬਰ ਪਾਰਲੀਮੈਂਟ ਬਣਨ ਦੇ ਬਾਵਜੂਦ ਵਧਾਇਆ ਕਿਉਂ ਜਾ ਰਿਹਾ ਵਾਰ-ਵਾਰ, ਉਸ ਦੇ ਕੀ ਸਬੂਤ ਨੇ ਉਸ ਦੀ ਵੀ, ਕਿਉਂਕਿ ਹਾਲੇ ਤੱਕ ਕੋਈ ਵੀ ਅਜਿਹੀ ਰਿਪੋਰਟ ਸਾਹਮਣੇ ਨਹੀਂ ਆਈ ਕਿ NSA ਨੂੰ ਵਧਾਉਣ ਦਾ ਮੁੱਢਲਾ ਕਾਰਨ ਕੀ ਹੈ। ਕੀ ਵਾਕਈ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਐਡਾ ਹੀ ਦੇਸ਼ ਵਾਸਤੇ ਖਤਰਾ ਨੇ? ਜੇ ਦੇਸ਼ ਵਾਸਤੇ ਖਤਰਾ ਨੇ ਤੇ ਉਸ ਦੇ ਸਬੂਤ ਕੀ ਨੇ? ਹਾਈ ਕੋਰਟ ਦੇ ਵਿੱਚ ਇਹ ਵੀ ਜਵਾਬ ਦੇਣਾ ਪੈ ਸਕਦਾ ਹੈ। ਫਿਲਹਾਲ ਇਸ ਜਾਣਕਾਰੀ 'ਚ ਇੰਨਾ ਹੀ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।